ਅਕਾਲ ਬਈ ਸਾਰੇ ਭਰਾਵਾਂ ਨੂੰ। ਅੱਜ ਭਰਾਵੋ ਮੌੜ ਮੰਡੀ, ਮੌੜ ਮੰਡੀ ਕਿਹੜਾ ਆਪਣਾ ਨਵਾਂ ਸ਼ੋਰੂਮ ਬਣਿਆ ਭਰਾਵੋ, ਉੱਥੋਂ ਤੁਹਾਨੂੰ ਵੀਡੀਓ ਬਣਾ ਕੇ ਦੱਸ ਰਹੇ ਆ ਕਿਹੜੇ ਕਿਹੜੇ ਆਪਣੇ ਕੋਲ ਟਰੈਕਟਰ ਆਏ ਆ, ਕਿਹੜੇ ਕਿਹੜੇ ਮਾਡਲ ਆ। ਕਿਹੜੇ ਭਰਾ ਆਪਣੇ ਨਾਲ ਨਵੇਂ ਜੁੜੇ ਆ, ਪੇਜ ਨੂੰ ਜਰੂਰ ਫੋਲੋ ਕਰ ਲਓ ਤੇ ਜਰੂਰ ਕਮੈਂਟ ਕਰਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਿਓ। ਸਾਰੇ ਭਰਾਵਾਂ ਨੂੰ ਬੇਨਤੀ ਹੈ, ਜਰੂਰ ਪੇਜ ਨੂੰ ਜਰੂਰ ਫੋਲੋ ਕਰ ਲਓ। ਕਈ ਵਾਰ ਭਰਾ ਵੀਡੀਓ ਦੇਖੀ ਜਾਂਦੇ ਰਹਿੰਦੇ ਆ, ਕਾਫੀ ਭਰਾਵਾਂ ਦੇ ਫੋਨ ਆਉਂਦੇ ਨੇ, ਅਗਲੀ ਭਰਾਵੋ ਵੀਡੀਓ ਨਹੀਂ ਆਈਗੀ। ਕਈ ਵਾਰ ਭਰਾਵੋ ਪੇਜ ਤੁਸੀਂ ਫੋਲੋ ਨਹੀਂ ਕਰਦੇ, ਫਿਰ ਅਗਲੀਆਂ ਵੀਡੀਓ ਨਹੀਂ ਆਉਂਦੀਆਂ, ਤਾਂ ਫੋਲੋ ਵਾਲਾ ਬਟਨ ਆਈ ਜਾਂਦਾਗਾ ਨੀਲੇ ਜਿਹੇ ਰੰਗ ਦਾ, ਉਹਨੂੰ ਫੋਲੋ ਕਰ ਲਓ। ਜੇ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਭਰਾਵੋ ਉੱਥੇ ਲਾਲ ਜਿਹੇ ਰੰਗ ਦਾ ਸਬਸਕ੍ਰਾਈਬਰ ਵਾਲਾ ਬਟਨ ਆਉਂਦਾ, ਉਹਨੂੰ ਕਰ ਲਓ। ਮੌੜ ਮੰਡੀ 'ਚ ਤੁਹਾਨੂੰ ਦਿਖਾ ਰਹੇ ਆ ਕਿਹੜੇ ਕਿਹੜੇ ਟਰੈਕਟਰ ਆਏ ਆ, ਕਿਹੜੇ ਕਿਹੜੇ ਮਾਡਲ ਆ, ਸਾਰਿਆਂ ਦੀ ਤੁਹਾਨੂੰ ਜਾਣਕਾਰੀ ਦਿੰਨੇ ਆ। ਸ਼ੇਅਰ ਕਰ ਦਿਓ। ਦੇਖੋ ਕਿੰਨੇ ਕਿੰਨੇ ਨਵੇਂ ਟਰੈਕਟਰ ਆ ਮੌੜ ਮੰਡੀ ਵਾਲੇ ਸ਼ੋਰੂਮ 'ਚ ਆਪਣੇ ਆ ਕੇ ਲੱਗ ਚੁੱਕੇ ਆ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣੇ ਆ ਅਰਜਨ ਮੈਟ। ਦੇਖੋ ਕਿੰਨਾ ਵਧੀਆ ਟਰੈਕਟਰ ਆ ਯਾਰ, ਕੈਨੇਡਾ ਵਾਲਾ ਝੰਡਾ ਝੁੰਡਾ ਲੱਗਿਆ ਹੈਗਾ ਸਾਰੇ ਟਰੈਕਟਰਾਂ ਮੂਹਰੇ, ਪੂਰੇ ਤਿਆਰੀ ਵਿਆਰੀ ਕਰਕੇ ਟਰੈਕਟਰ ਲਾ ਰੱਖੇ ਆ ਮੌੜ ਮੰਡੀ। ਆ ਦੇਖੋ ਭਰਾਵੋ, ਕਿਹੜੇ ਕੈਨੇਡਾ ਵਾਲੇ ਭਰਾਵਾਂ ਨੇ ਲੈਣਾ ਤਾਂ ਝੰਡਾ ਲੱਗਿਆ ਲਗਾਇਆ ਮਿਲ ਜੂ। ਪੰਜਾਬ ਨੰਬਰ, ਸਾਰੇ ਟਰੈਕਟਰਾਂ ਤੇ ਲੋਨ ਹੋ ਜੂ। ਪੰਜਾਬ ਨੰਬਰ ਟਰੈਕਟਰ ਆ ਇਹ। ਅਰਜਨ ਮੈਟ ਦੀ ਕਾਫੀ ਡਿਮਾਂਡ ਰਹਿੰਦੀ। ਦੇਖੋ ਕਿੰਨਾ ਸਾਫ ਸੁਥਰਾ ਤੇ ਨਵਾਂ ਟਰੈਕਟਰ ਆ, ਕਾਫੀ ਸਾਫ ਸੁਥਰਾ। ਖੜ ਜਾ ਯਾਰ, ਮੈਂ ਵੀਡੀਓ ਬਣਾਈ ਜਾਂਦਾ। 2013 14 ਮਾਡਲ ਟਰੈਕਟਰ ਆ ਭਰਾਵੋ ਇਹ, ਡਿੱਕ ਵਗੈਰਾ ਲੱਗਿਆਗਾ। 2014 ਮਾਡਲ ਆ। ਕਿਸੇ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ, ਇਹਦਾ ਰੇਟ ਹੈਗਾ 4,95,000 ਰੁਪਈਆ। 4,95,000 ਰੁਪਈਆ ਭਰਾਵੋ ਰੇਟ ਹੈ ਇਹਦਾ। 3.5 ਲੱਖ ਰੁਪਈਆ ਇਹ ਟਰੈਕਟਰ ਤੇ ਲੋਨ ਕਰਵਾ ਦਿਆਂਗੇ। ਬਾਕੀ ਤੁਸੀਂ ਆਸਾਨ ਕਿਸ਼ਤਾਂ 'ਚ ਪੈਸੇ ਭਰ ਸਕਦੇ ਹੋ। ਵੈਸੇ ਬਹੁਤ ਤਗੜਾ ਟਰੈਕਟਰ ਆ ਭਰਾਵੋ, ਬਹੁਤ ਹੀ ਸਾਫ਼ ਟਰੈਕਟਰ ਆ ਅਰਜਨ ਮੈਟ। ਇਹ ਵੀ ਵੜੈਚ ਟਰੈਕਟਰ ਦੇ ਮੌੜ ਮੰਡੀ ਡਿਸਟ੍ਰਿਕਟ ਬਠਿੰਡਾ 'ਚ ਲੱਗ ਚੁੱਕਿਆ ਹੈਗਾ। ਨਵਾਂ ਸ਼ੋਰੂਮ ਬਣਾਇਆ ਭਰਾਵੋ, ਤੁਹਾਡੀ ਮਦਦ ਦੀ ਜ਼ਰੂਰਤ ਆ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਅੱਗੇ ਆ ਗਿਆ swaraj 855। ਦੇਖੋ ਕਿੰਨਾ ਸਾਫ਼ ਟਰੈਕਟਰ ਆ, ਉੱਤੇ ਡੈਕ ਵਗੈਰਾ ਲੱਗਿਆ ਹੋਇਆ ਹੈਗਾ, ਕਨੋਪੀ ਵਗੈਰਾ ਲੱਗੀ ਹੋਈ ਹੈ, ਬਿਲਕੁਲ ਸਾਫ਼ ਸੁਥਰਾ। ਚਾਰੇ ਨਵੇਂ ਟਾਇਰ ਆ, ਚਾਰੇ ਨਵੇਂ ਟਾਇਰ ਆ ਭਰਾਵੋ। ਕਿਸੇ ਭਰਾ ਨੇ ਇਹ ਲੈਣਾ ਹੋਵੇ ਟਰੈਕਟਰ, ਇਹ ਵੀ ਸਾਡੇ ਕੋਲੇ ਆ ਕੇ ਲੱਗ ਚੁੱਕਿਆ ਹੈਗਾ। ਅੱਗੇ ਆ ਗਿਆ ਸਾਡੇ ਕੋਲ 5210। 5210 ਸਾਡੇ ਕੋਲੇ ਕਾਫੀ ਪੀਸ ਆ ਭਰਾਵੋ, ਕਿਵੇਂ 21 ਮਾਡਲ, 22 ਮਾਡਲ, 23 ਮਾਡਲ, ਸਾਰੇ ਪੀਸ ਸਾਡੇ ਕੋਲੇ 52 ਦਸਾਂ ਦੇ ਲੱਗੇ ਹੋਏ ਆ। ਕਿਸੇ ਭਰਾ ਨੇ 52 10 ਲੈਣਾਗਾ, ਇਹ 2022 ਮਾਡਲ ਟਰੈਕਟਰ ਆ, ਬਿਲਕੁਲ ਨਵਾਂ ਨਕੋਰ ਟਰੈਕਟਰ ਆ। ਕਿਸੇ ਭਰਾ ਨੇ ਲੈਣਾ ਹੋਵੇ, ਸਾਰਾ ਓਰੀਜਨਲ ਟਰੈਕਟਰ ਆ, ਸਾਰਾ full guarantee, gear pro, gear pro 4 speed 'ਚ, ਪੰਜਾਬ ਨੰਬਰ, ਮਾਨਸਾ ਨੰਬਰ ਆ। ਕਿਸੇ ਭਰਾ ਨੇ ਲੈਣਾ ਹੋਵੇ, 7,65,000 ਰੁਪਈਆ ਇਹ ਟਰੈਕਟਰ ਦੀ ਕੀਮਤ ਆ। ਅੱਗੇ ਆ ਗਿਆ ਸੋਨਾਲੀਕਾ 60, ਸੋਨਾਲੀਕਾ 60 ਚੇਂਜਰ ਵਾਲਾ 3 ਸਪੀਡ, ਚੇਂਜਰ ਵਾਲਾ 3 ਸਪੀਡ ਸਾਡੇ ਕੋਲੇ ਇਹ ਲੱਗ ਚੁੱਕਿਆ, ਕਿਸੇ ਭਰਾ ਨੇ ਲੈਣਾ ਹੋਵੇ। 2021 ਮਾਡਲ, 6,65,000 ਰੁਪਈਆ ਦਾ ਟਰੈਕਟਰ ਦਾ ਰੇਟ ਆ। ਇੱਕ ਸਾਡੇ ਕੋਲੇ 20 ਮਾਡਲ 2 ਸਪੀਡ 'ਚ ਖੜਾ ਗਾ, ਉਹਦਾ ਰੇਟ ਹੈਗਾ 5,85,000 ਰੁਪਈਆ। ਐ ਮੰਨ ਲਓ ਵੀ 1.25 ਲੱਖ ਰੁਪਈਆ ਭਰ ਕੇ ਇਹ ਟਰੈਕਟਰ ਤੁਸੀਂ ਲਿਜਾ ਸਕਦੇ ਹੋ, ਬਾਕੀ ਆਸਾਨ ਕਿਸ਼ਤਾਂ ਹੋ ਜਾਣਗੀਆਂ, ਬਾਕੀ ਆਸਾਨ ਕਿਸ਼ਤਾਂ ਹੋ ਜਾਣਗੀਆਂ। ਅੱਗੇ ਆ ਗਿਆ ਅਰਜਨ ਨੋਵੋ। ਅਰਜਨ ਨੋਵੋ 2018 19 ਮਾਡਲ ਟਰੈਕਟਰ ਹੈ, 18 ਮਾਡਲ ਆ ਸ਼ਾਇਦ। ਇਹਦਾ 6.5 ਲੱਖ ਰੁਪਈਆ ਰੇਟ ਆ ਭਰਾਵੋ, ਕਿਸੇ ਭਰਾ ਨੇ ਲੈਣਾ ਹੋਵੇ ਤਾਂ। ਇਹ ਵੀ ਵੜੈਚ ਟਰੈਕਟਰ ਜਿੱਤੇ ਆ ਕੇ ਲੱਗ ਚੁੱਕਿਆ ਹੈਗਾ। ਸਾਰੇ ਟਰੈਕਟਰਾਂ ਤੇ ਲੋਨ ਕਰਵਾ ਦਿਆਂਗੇ। ਕਾਫੀ ਟਰੈਕਟਰ ਹਜੇ ਸਰਵਿਸ ਵਗੈਰਾ ਹੋ ਰਹੀ ਆ। ਅੱਗੇ ਆ ਖੜਾ 19 ਮਾਡਲ ਟਰੈਕਟਰ ਭਰਾਵੋ, ਕਿਸੇ ਭਰਾ ਨੇ ਲੈਣਾ ਹੋਵੇ, 16 ਦੇ ਟਾਇਰਾਂ 'ਚ ਕਿਸੇ ਨੇ ਲੈਣਾ ਹੋਵੇ, ਇਹ ਵੀ ਵੜੈਚ ਟਰੈਕਟਰ ਤੇ ਆ ਕੇ ਲੱਗ ਚੁੱਕਿਆ ਹੈਗਾ। ਆਹ ਟਰੈਕਟਰ ਹਜੇ ਧੋ ਧਾ ਰਹੇ ਆ ਮੁੰਡੇ। ਅੱਗੇ ਆਇਸ਼ਰ ਖੜਾ 485, 2019 ਮਾਡਲ ਇਹ ਖੜਾ ਗਾ। ਕੋਈ ਵੀ ਟਰੈਕਟਰ ਖਰੀਦਣਾ ਤਾਂ ਤੁਸੀਂ ਵੜੈਚ ਟਰੈਕਟਰ ਦੀ ਟੀਮ ਨਾਲ ਸੰਪਰਕ ਕਰੋ। ਇਹ ਤੁਹਾਨੂੰ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ, ਉੱਪਰ ਨੰਬਰ ਦੇਵਾਂਗੇ, ਤੁਹਾਨੂੰ ਮੈਂਸ਼ਨ ਕਰਾਂਗੇ। ਮੌੜ ਮੰਡੀ ਇਹ ਭਰਾਵੋ ਬਠਿੰਡੇ ਤੋਂ 35 ਕਿਲੋਮੀਟਰ, ਮਾਨਸਾ ਤੋਂ 20 ਕਿਲੋਮੀਟਰ, ਰੋਡ ਦੇ ਉੱਪਰ, ਰੋਡ ਦੇ ਉੱਪਰ ਭਰਾਵੋ, ਮੇਨ ਰੋਡ ਦੇ ਉੱਪਰ। ਸ਼ੋਰੂਮ ਤਾਂ ਆਪਣਾ ਥੋੜਾ ਪਿੱਛੇ ਹਟਵਾਂ, ਇਹ ਮੌੜ ਮੰਡੀ ਰੋਡ ਦੇ ਉੱਪਰ ਮੰਡੀ ਆ ਜਾਂਦੀ ਹੈ ਭਰਾਵੋ। ਕੋਈ ਵੀ ਟਰੈਕਟਰ ਖਰੀਦਣਾ ਤਾਂ ਇੱਥੋਂ ਵੜੈਚ ਟਰੈਕਟਰ ਜੀ ਤੋਂ ਆ ਕੇ ਤੁਸੀਂ ਖਰੀਦ ਕੇ ਲਿਜਾ ਸਕਦੇ ਹੋ। ਵੀਡੀਓ ਨੂੰ ਅੱਗੇ ਸ਼ੇਅਰ ਲਾਜ਼ਮੀ ਕਰਨਾ। ਧੰਨਵਾਦ।